ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog ਵਿੱਚ ਤੁਹਾਡਾ ਸਵਾਗਤ ਹੈ। ਹਾਂਜੀ, ਬੱਚੇ ਜਿਹੜੇ ਸਕੂਲ ਜਾਣ ਲਈ ਰੈਡੀ ਹੋ ਚੁੱਕੇ ਨੇ, 7 ਵੱਜ ਕੇ 30 ਮਿੰਟ ਹੋ ਚੁੱਕੇ ਨੇ ਤੇ ਆਪਾਂ ਜਨਮ ਦਿਨ ਵਾਲਾ ਜਿਹੜਾ ਵਲੌਗ ਸੀ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕੇ ਕਿਉਂਕਿ ਟਾਈਮ ਹੀ ਨਹੀਂ ਮਿਲਿਆ ਵਲੌਗ ਬਣਾਉਣ ਦਾ। ਤੇ ਅੱਜ ਤਰੀਕ ਹੈਗੀ ਜੀ 16 ਤੇ ਪ੍ਰਭ ਹੁਣ ਵਿਦਆਊਟ ਚੱਲੀ ਸਕੂਲ, ਕਿਉਂਕਿ ਇਹਨੇ ਸਕੂਲੇ ਵੀ ਆਪਣਾ ਜਨਮ ਦਿਨ ਮਨਾਉਣਾ ਹੈ। ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ। ਇਹ ਜਿਹੜਾ ਗਿਫਟ ਆਪਾਂ ਲੈ ਕੇ ਆਏ ਸੀ, ਇਹ ਆਪਾਂ ਖੋਲ੍ਹਿਆ ਸੀ ਤੇ ਪਰ ਆਪਾਂ ਇਹਦੀ ਵੀਡੀਓ ਨਹੀਂ ਬਣਾ ਸਕੇ। ਤੇ ਇਹ ਆਪਾਂ ਦਿਖਾਉਂਦੇ ਜੀ ਇਹਦੇ ਵਿੱਚ ਆਪਾਂ ਕੀ ਲੈ ਕੇ ਆਏ ਸੀ। ਹੁਣ ਇਹ ਜਿਹੜੀ ਇਹਨੇ ਛੋਟੀ ਡੋਲ ਫੜੀ ਹੋਈ ਹੈ, ਉਹਦਾ ਇਹ ਸਿਰ ਕਰਦੀ ਪਈ ਹੈ ਤੇ ਆਪਾਂ ਇਹ ਇਹਦੇ ਲਈ ਗਿਫਟ ਲੈ ਕੇ ਆਏ ਸੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਗਿਫਟ ਕਿਸ ਤਰ੍ਹਾਂ ਦਾ ਲੱਗਾ। ਤੇ ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹਨੇ ਹੁਣ ਬਾਰ-ਬਾਰ ਹੀ ਆਪਣੀ ਗੁੱਡੀਆਂ ਨੂੰ ਕਦੀ ਉਹਨਾਂ ਦਾ ਸਿਰ ਕਰਦੀ ਏ, ਕਦੀ ਉਹਦੀ ਗੁੱਤ ਕਰਦੀ ਏ। ਜਿੰਨਾ ਚਿਰ ਇਹਨੇ ਸਕੂਲ ਨਹੀਂ ਜਾਣਾ, ਉਹਨੇ ਇਹਨਾਂ ਨੂੰ ਨਹੀਂ ਛੱਡਣਾ। ਹੁਣ 2-3 ਦਿਨ ਤੇ ਇਹਨਾਂ ਦੇ ਮਗਰ ਹੀ ਲੱਗੀ ਰਹਿਣਾ ਇਹਨੇ। ਬੱਚੇ ਸਕੂਲ ਚਲੇ ਗਏ ਸੀ ਤੇ ਬਾਅਦ ਵਿੱਚ ਆਪਾਂ ਕੰਮਕਾਜ ਕਰਕੇ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ, ਖਾਣਾ ਬਣਾਉਣ ਲੱਗੇ ਹਾਂ। ਹੁਣ ਮੈਂ ਪਕਾਉਣ ਲੱਗੀ ਹਾਂ ਜੀ ਰੋਟੀ, ਨਾਲ ਆਪਾਂ ਸਬਜ਼ੀ ਗਰਮ ਰੱਖ ਦਿੱਤੀ ਹੈ। ਰਾਤ ਆਪਾਂ ਪਨੀਰ ਦੀ ਸਬਜ਼ੀ ਬਣਾਈ ਸੀ, ਉਹਦੇ ਨਾਲ ਹੀ ਹੁਣ ਰੋਟੀ ਆਪਾਂ ਖਾ ਲਾਂਗੇ। ਤੇ ਹੁਣ ਰੋਟੀ ਪਕਾਉਣੀ ਸ਼ੁਰੂ ਕਰਦੇ ਹਾਂ। ਰੋਟੀ ਖਾ ਕੇ ਫਿਰ ਅਗਲਾ ਕੰਮ ਕਰਾਂਗੇ, ਜੋ ਕੰਮ ਘਰ ਦੇ ਹੁੰਦੇ ਨੇ। ਕੰਮਾਂ 'ਚ ਆਪਾਂ ਬਹੁਤ ਬਿਜ਼ੀ ਰਹਿੰਦੇ ਹਾਂ। ਤੇ ਹੁਣ ਜਿਹੜਾ ਬਾਹਰ ਮੌਸਮ ਜਿਹੜਾ ਸੀ, ਉਹ ਵੀ ਬਹੁਤ ਠੰਡਾ ਮੌਸਮ ਹੈ। ਗਰਮੀ ਕਾਫੀ ਘਟੀ ਹੋਈ ਹੈ, ਅੱਜ ਸਾਉਣ ਦਾ ਮਹੀਨਾ ਚੜ੍ਹ ਗਿਆ। ਕਦੀ ਮੀਂਹ ਪੈਣ ਲੱਗ ਪੈਂਦਾ, ਕਦੀ ਫੇਰ ਮੀਂਹ ਹਟ ਜਾਂਦਾ। ਮੌਸਮ ਚਲੋ ਵਧੀਆ ਨਿਕਲ ਗਿਆ, ਹੁਣ 2-4 ਦਿਨ ਹੋ ਗਏ, ਕਿਉਂਕਿ ਗਰਮੀ ਨੇ ਵੀ ਮੱਤ ਮਾਰੀ ਹੋਈ ਸੀ। ਹਾੜ ਵੀ ਵਧੀਆ ਨਿਕਲ ਗਿਆ, ਹੁਣ ਸਾਉਣ ਦੇਖਦੇ ਹਾਂ ਕਿੱਦਾਂ ਨਿਕਲਦਾ ਹੈ। ਤੇ ਰੋਟੀ ਪਕਾ ਕੇ ਹੁਣ ਮੈਂ ਲੱਗੀ ਹਾਂ ਰੋਟੀ ਖਾਣ, ਕਿਉਂਕਿ ਰੋਟੀ ਖਾ ਕੇ ਬਾਅਦ ਵਿੱਚ ਫਿਰ ਮੈਂ ਹੋਰ ਵੀ ਕੰਮ ਕਰਨਾ। ਮੈਂ ਇੱਕ ਸੂਟ ਕੱਟਿਆ ਸੀ ਆਪਣਾ, ਉਹ ਸਟਿਚਿੰਗ ਕਰਾਂਗੀ, ਕਿਉਂਕਿ ਹੁਣ ਹੀ ਫ੍ਰੀ ਟਾਈਮ ਹੋਏਗਾ। ਬੱਚੇ ਸਕੂਲ ਨੇ, ਬਾਅਦ ਵਿੱਚ ਜਦੋਂ ਬੱਚੇ ਘਰ ਆ ਜਾਂਦੇ ਫਿਰ ਕੋਈ ਕੰਮ ਨਹੀਂ ਹੁੰਦਾ। ਰੋਟੀ ਖਾ ਕੇ ਫਿਰ ਮੈਂ ਆਪਣਾ ਜਿਹੜਾ ਸੂਟ ਸਟਿਚਿੰਗ ਕਰੂੰਗੀ, ਜਾਂ ਉਹਦੀ ਕਮੀਜ਼ ਸਿਲਾਈ ਕਰ ਲਾਂਗੀ ਜਾਂ ਉਹਦੀ ਬੋਟਮ ਸੀਆਂਗੀ। ਤੇ ਹੁਣ ਫ੍ਰੀ ਹੋ ਕੇ ਹੁਣ ਵੱਜ ਗਏ ਸੀ, 2 ਵੱਜ ਚੁੱਕੇ ਸੀ। ਬੱਚੇ ਵੀ ਆਉਣ ਵਾਲੇ ਆ, ਕਿਉਂਕਿ 2:30 ਵਜੇ ਬੱਚਿਆਂ ਨੇ ਆ ਜਾਣਾ। ਮੈਂ ਲੱਗੀ ਸੀ ਆਪਣੇ ਲਈ ਚਾਹ ਬਣਾਉਣ। ਪਾਣੀ ਪਾਇਆ ਜੀ ਫਰਾਈ ਪੈਨ 'ਚ, ਦਾਲਚੀਨੀ ਪਾ ਲਈ। ਮੈਂ ਗੁੜ ਦੀ ਚਾਹ ਪੀਂਦੀ ਹਾਂ, ਮੈਨੂੰ ਬਹੁਤ ਸਵਾਦ ਲੱਗਦੀ ਗੁੜ ਦੀ ਚਾਹ। ਤੇ ਇਹਨੂੰ ਆਪਾਂ ਰਿੱਝਣ ਦੇਵਾਂਗੇ ਤਾਂ ਜੋ ਜਿਹੜਾ ਗੁੜ ਹੋਏਗਾ ਉਹ ਮੈਲਟ ਹੋ ਜਾਵੇ ਤੇ ਇੱਕ ਉਬਾਲ ਆ ਜਾਵੇ ਚੰਗੀ ਤਰ੍ਹਾਂ। ਤੇ ਆ ਦੇਖੋ, ਆਪਾਂ ਹੁਣ ਇਹਦੇ ਵਿੱਚ ਪਾ ਦੇਣੇ ਪੱਤੀ। ਪੱਤੀ ਪਾਉਣ ਤੋਂ ਬਾਅਦ ਗੁੜ ਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਕਰ ਲਾਂਗੇ। ਤੇ ਹੁਣ ਦੇਖੋ, ਉਬਾਲ ਆ ਚੁੱਕਾ, ਜਿਹੜਾ ਗੁੜ ਆ ਉਹ ਮੈਲਟ ਹੋ ਚੁੱਕਾ ਹੈ। ਆਪਾਂ ਇਹਦੇ ਵਿੱਚ ਪਾਉਂਦੇ ਆ ਦੁੱਧ ਤੇ ਇੱਕ ਦੋ ਉਬਾਲ ਆਉਣ ਦਿੰਨੇ ਆ। ਫਿਰ ਚਾਹ ਪੀ ਕੇ ਆਪਾਂ ਅਗਲਾ ਕੰਮ ਸ਼ੁਰੂ ਕਰਾਂਗੇ। ਅਗਲਾ ਕੰਮ ਇਹ ਹੈ, ਆਪਾਂ ਖੂਹ 'ਤੇ ਵੀ ਜਾਣਾ ਹੈ, ਖੂਹ 'ਤੇ ਗਾਂ ਨੂੰ ਪੱਠੇ ਪਾ ਕੇ ਆਉਣੇ ਨੇ, ਕਿਉਂਕਿ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਪੈ ਜਾਣ ਤਾਂ ਸਭ ਤੋਂ ਵਧੀਆ, ਕਿਉਂਕਿ ਬੱਚਿਆਂ ਨੇ ਵੀ ਆਣ ਕੇ ਫਿਰ ਘਰ ਰੋਟੀ ਖਾਣੀ ਹੈ। ਚਾਹ ਆਪਣੀ ਬਣ ਗਈ ਹੈ, ਹੁਣ ਚਾਹ ਪੀ ਕੇ ਆਪਾਂ ਚੱਲਦੇ ਹਾਂ ਜੀ ਖੂਹ 'ਤੇ। ਤੁਹਾਨੂੰ ਆਪਣਾ ਖੂਹ ਦਿਖਾਉਂਦੇ ਹਾਂ ਅਸੀਂ। ਹੁਣ ਜਦੋਂ ਆਪਾਂ ਖੂਹ 'ਤੇ ਗਏ ਸੀ ਤੇ ਆਪਣਾ ਖੂਹ ਦਾ ਜਿਹੜਾ ਦਿਖਾਉਂਦੇ ਤੁਹਾਨੂੰ ਵਲੌਗ। ਇੰਨੀ ਜ਼ਿਆਦਾ ਠੰਡੀ ਹਵਾ ਚੱਲਦੀ ਪਈ ਸੀ ਨਾ, ਜੀ ਕਰਦਾ ਸੀ ਇੱਥੇ ਹੀ ਬੈਠ ਜਾਈਏ ਮੰਜਾ ਡਾਹ ਕੇ। ਬੱਦਲ ਫੇਰ ਹੋ ਚੁੱਕੇ ਨੇ। ਇੱਧਰ ਆਪਾਂ ਗਾਂ ਬੰਨ੍ਹੀ ਹੋਈ ਹੈ। ਇਹ ਹੈਗਾ ਜੀ ਸਾਡਾ ਖੂਹ ਜਿਹੜਾ ਜਿੱਥੇ ਆਪਾਂ, ਸਾਡੇ ਦੋ ਡੰਗਰ ਨੇ ਬਸ। ਹੁਣ ਗਾਂ ਆਪਾਂ ਲਵਾਂਗੇ ਹੋਰ। ਇਹ ਜਾਮਨਾਂ ਲੱਗੀਆਂ ਹੋਈਆਂ, ਜਿਹੜੇ ਥੱਲੇ ਜਾਮਨਾਂ ਲੱਗੀਆਂ ਸੀ ਉਹ ਆਪਾਂ ਲਾਹ ਲਈਆਂ ਸੀ। ਇਹ ਥੋੜ੍ਹੀਆਂ ਉੱਚੀ ਜਾਮਨਾਂ ਨੇ, ਲੱਥਦੀਆਂ ਨਹੀਂ। ਉੱਪਰ ਭੂੰਡਾਂ ਦੇ ਖੱਖਰ ਲੱਗੇ ਹੋਏ ਨੇ ਤੇ ਜਾਮਨਾਂ ਨਹੀਂ ਲੱਥਦੀਆਂ। ਅੱਜ ਦਾ ਮੌਸਮ ਵੀ ਬਹੁਤ ਵਧੀਆ ਹੈ। ਲੱਗਦਾ ਤਾਂ ਹੈਗਾ ਬਾਰਿਸ਼ ਜ਼ਰੂਰ ਹੋਏਗੀ ਫੇਰ ਅੱਜ, ਪਰ ਉੱਦਾਂ ਬੱਦਲ ਬਣੇ, ਬਾਰਿਸ਼ ਹੋਈ ਨਹੀਂ ਗੀ, ਪਰ ਮੌਸਮ ਠੰਡਾ ਰਿਹਾ। ਹੁਣ ਆਪਾਂ ਪੱਠੇ ਪਾਉਣੇ ਸੀ, ਪਤਾ ਨਹੀਂ ਦਾਤੀ ਇੱਥੇ ਰੱਖੀ ਸੀ, ਕੋਈ ਲੈ ਗਿਆ ਮੰਗ ਕੇ, ਉਹ ਦੇ ਕੇ ਨਹੀਂ ਗਿਆ ਤੇ ਦੂਸਰੀ ਦਾਤੀ ਆਪਾਂ ਨੂੰ ਲੱਭਦੀ ਨਹੀਂ ਪਈ। ਤੇ ਮਨਪ੍ਰੀਤ ਦੇ ਪਾਪਾ ਕਹਿ ਰਹੇ ਸੀਗੇ ਆਪਾਂ ਗਤਾਵਾ ਕਰ ਦਿੰਦੇ ਹਾਂ ਤੇ ਸ਼ਾਮ ਨੂੰ ਆਣ ਕੇ ਆਪਾਂ ਇਹਨਾਂ ਨੂੰ ਪੱਠੇ ਪਾ ਦਾਂਗੇ। ਉੱਧਰ ਮੈਂ ਸੋਚ ਰਹੀ ਸੀ ਬੱਚਿਆਂ ਦਾ ਵੀ ਟਾਈਮ ਹੁੰਦਾ ਜਾ ਰਿਹਾ, ਬੱਸ ਆ ਜਾਣੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਗਤਾਵਾ ਕਰ ਦਾਂਗੇ ਪੱਠਿਆਂ ਤੇ। ਪੱਠੇ ਤੇ ਹੈ ਨਹੀਂ ਸੀ, ਆਪਾਂ ਉੱਦਾਂ ਹੀ ਗਤਾਵਾ ਕਰ ਦਾਂਗੇ। ਤੂੜੀ ਪਾਈ ਹੋਈ ਹੈ, ਹੁਣ ਇਹਨਾਂ ਆਪਾਂ ਫੀਡ ਪਾ ਕੇ ਇਹਦੇ 'ਚ ਫੀਡ ਪਾਵਾਂਗੇ, ਦੋ ਦੋ ਡੱਬੇ ਫੀਡ ਪਾ ਕੇ ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ। ਹੁਣ ਸ਼ਾਮ ਨੂੰ ਆਵਾਂਗੇ, ਫੇਰ ਇਹਨਾਂ ਨੂੰ ਪੱਠੇ ਕੁਤਰ ਕੇ ਪਾ ਦਾਂਗੇ।
ਤੋ ਉੱਧਰ ਮੈਂ ਦੇਖ ਰਹੀ ਸੀਗੀ ਕਿ ਬੱਸ ਵੀ ਸਕੂਲ ਦੀ ਆ ਗਈ। ਪਤਾ ਨਹੀਂ ਹੁਣ ਇਹ ਬੱਸ ਸਾਡੇ ਘਰ ਦੇ ਕੋਲੋਂ ਦੀ ਲੰਘ ਕੇ ਜਾਂਦੀ ਹੈ, ਜਦੋਂ ਵਾਪਸ ਆਉਂਦੀ ਹੈ ਨਾ, ਉਦੋਂ ਸਾਡੇ ਬੱਚਿਆਂ ਨੂੰ ਉਤਾਰਦੀ, ਕਿਉਂਕਿ ਇੱਧਰਲੀ ਸਾਈਡ 'ਤੇ ਵੀ ਨਾ ਇੱਕ ਕਿਸੇ ਦਾ ਘਰ ਆ, ਉੱਥੇ ਬੱਚਿਆਂ ਨੂੰ ਉਤਾਰਦੇ ਨੇ। ਤੇ ਨਿਆਣਿਆਂ ਸਾਡੇ ਨੇ ਗੱਡੀ ਦੇਖ ਲਈ ਖੜ੍ਹੀ, ਉਹ ਕਹਿੰਦੇ ਸਾਨੂੰ ਇੱਥੇ ਲਾ ਜਾਓ। ਬੱਸ ਵਾਲੇ ਕੰਡਕਟਰ ਨੂੰ ਕਹਿਣ ਲੱਗੇ ਸਾਨੂੰ ਇੱਥੇ ਉਤਾਰ ਜਾਓ, ਕਿਉਂਕਿ ਸਾਡੀ ਗੱਡੀ ਇੱਥੇ ਆ, ਮੰਮੀ ਪਾਪਾ ਆਏ ਹੋਣੇ ਨੇ ਇੱਥੇ। ਅੱਜ ਦਾ ਮੌਸਮ ਤੁਸੀਂ ਚੈੱਕ ਕਰੋ, ਮੌਸਮ ਕਿੰਨਾ ਠੰਡਾ ਹੈ। ਤੇ ਹੁਣ ਇਹਨਾਂ ਨੂੰ ਆਪਾਂ ਲੈ ਕੇ ਜਾਵਾਂਗੇ ਘਰ, ਕਿਉਂਕਿ ਆਪਾਂ ਗਤਾਵਾ ਵੀ ਕਰ ਦਿੱਤਾ। ਹੁਣ ਇਹਨਾਂ ਨੇ ਵੀ ਕਹਿਣਾ ਅਸੀਂ ਖੂਹ 'ਤੇ ਰਹਿਣਾ, ਕਿਉਂਕਿ ਖੂਹ ਦਾ ਜਿਹੜਾ ਮੌਸਮ ਬਹੁਤ ਵਧੀਆ, ਠੰਡੀ ਹਵਾ ਕਰਕੇ ਨਾ ਉੱਥੇ ਜਾਣ 'ਤੇ ਜੀਅ ਨਹੀਂ ਕਰਦਾ। ਇਸ ਤੋਂ ਬਾਅਦ ਵਿੱਚ ਆਪਾਂ ਫਿਰ ਰੋਟੀ ਖਵਾ ਕੇ ਬੱਚਿਆਂ ਨੂੰ ਜਾਵਾਂਗੇ ਸ਼ਹਿਰ। ਬੱਚਿਆਂ ਨੇ ਆਣ ਕੇ ਖਾਣਾ ਖਾ ਲਿਆ ਸੀ ਤੇ ਹੁਣ ਆਪਾਂ ਆ ਗਏ ਹਾਂ ਜੀ ਸ਼ਹਿਰ, ਕਿਉਂਕਿ ਆਪਾਂ ਇੱਕ ਦੋ ਚੀਜ਼ਾਂ ਲੈਣੀਆਂ ਸੀ। ਹੁਣ ਆਪਾਂ ਬਾਜ਼ਾਰ ਆਏ ਹਾਂ। ਇੱਥੇ ਸੇਲ ਹੁੰਦੀ ਹੈ, ਜਿੱਦਾਂ ਹਰ ਇੱਕ ਚੀਜ਼ ਹੁੰਦੀ ਹੈ, ਆਪਾਂ ਕੋਈ ਵੀ ਚੀਜ਼ ਉੱਥੋਂ ਲੈ ਸਕਦੇ ਹਾਂ। ਜੋ ਘਰ ਦੇ ਵਰਤੋਂ ਵਿੱਚ ਚੀਜ਼ਾਂ ਆਉਂਦੀਆਂ ਨੇ, ਸਮਾਨ ਆਪਾਂ ਨੂੰ ਚਾਹੀਦਾ, ਹਰ ਇੱਕ ਚੀਜ਼ ਇੱਥੋਂ ਮਿਲ ਜਾਂਦੀ ਹੈ। ਆਪਾਂ ਨੇ ਇਹ ਨਹੀਂ ਇੱਕ ਦੁਕਾਨ ਤੋਂ ਕੁਛ, ਦੂਸਰੀ ਦੁਕਾਨ ਤੋਂ ਕੁਛ, ਇੱਦਾਂ ਨਹੀਂ ਗਾ। ਇੱਥੇ ਸਾਰੀਆਂ ਚੀਜ਼ਾਂ ਹੈਗੀਆਂ, ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ। ਮੈਂ ਪ੍ਰਭ ਨੂੰ ਕਹਿੰਦੀ ਸੀ ਮੇਰੇ ਨਾਲ ਨਾ ਜਾ ਤੂੰ, ਕਿਉਂਕਿ ਇਹ ਫਾਲਤੂ ਚੀਜ਼ਾਂ ਬਹੁਤ ਖਰੀਦਣ ਲੱਗ ਪੈਂਦੀ ਹੈ। ਤੁਹਾਨੂੰ ਦਿਖਾਉਂਦੇ ਹਾਂ, ਇੱਕ ਵਾਰੀ ਚੈੱਕ ਕਰੋ ਤੁਸੀਂ ਕਿੰਨਾ ਇੱਥੇ ਸਮਾਨ ਪਿਆ ਆ ਕਰੋਕਰੀ ਦਾ, ਪਲਾਸਟਿਕ ਦਾ। ਤੁਹਾਨੂੰ ਛੋਟੇ ਛੋਟੇ ਕੱਚ ਦੇ ਗਲਾਸ ਦਿਖਾਉਂਦੇ, ਕਿੰਨੇ ਸੋਹਣੇ ਲੱਗਦੇ ਨੇ। ਦੇਖੋ, ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਮਿਲ ਜਾਏਗੀ। ਵੀਡੀਓ ਜੇਕਰ ਤੁਹਾਨੂੰ ਪਸੰਦ ਆਏਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਇਹ ਆਪਾਂ ਲੈਣ ਲੱਗੇ ਸੀ ਪੋਚੇ, ਮੈਨੂੰ ਚਾਹੀਦਾ ਸੀ ਵੱਡਾ ਪੋਚਾ, ਇਹ ਵੀ ਛੋਟਾ ਸੀ। ਆਹ ਮੈਨੂੰ ਕਾਫੀ ਵੱਡਾ ਪੋਚਾ ਲੱਗਾ, ਫਿਰ ਮੈਂ ਇਹਦੇ ਨਾਲ ਦੇ ਦੋ ਪੋਚੇ ਲਏ। ਆਪਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਾ ਵੀ ਹੋਏ ਨਾ, ਜਦੋਂ ਵੀ ਆਪਾਂ ਬਾਜ਼ਾਰ ਆਉਂਦੇ ਹਾਂ, ਕੋਈ ਨਾ ਕੋਈ ਚੀਜ਼ ਆਪਾਂ ਫਿਰ ਵੀ ਖਰੀਦ ਲੈਂਦੇ ਹਾਂ। ਤਾਂ ਤੁਹਾਨੂੰ ਮੈਂ ਹੋਰ ਸਮਾਨ ਦਿਖਾਉਂਦੀ ਹਾਂ। ਇੱਥੇ ਪਾਇਦਾਨ ਬਹੁਤ ਸੋਹਣੇ ਲੱਗੇ ਮੈਨੂੰ, ਬਹੁਤ ਹੀ ਸੋਹਣੇ ਇਹਨਾਂ ਦੇ ਪ੍ਰਿੰਟ ਸੀ। ਆ ਫੁੱਲ ਚੈੱਕ ਕਰੋ ਕਿੰਨੇ ਸੋਹਣੇ। ਇੱਥੋਂ ਹਰ ਇੱਕ ਚੀਜ਼ ਤੁਹਾਨੂੰ ਮਿਲ ਜੇਗੀ, ਜੇਕਰ ਕੋਈ ਲੈਣਾ ਚਾਹੁੰਦਾ ਤੇ ਲੈ ਸਕਦਾ। ਬਹੁਤ ਹੀ ਚੀਜ਼ਾਂ ਇੱਥੇ ਤੁਹਾਨੂੰ ਮਿਲ ਜਾਣਗੀਆਂ। ਇਸ ਤਰ੍ਹਾਂ ਦੀ ਇੱਕ ਸ਼ਾਪ ਹੋਇਆ ਸਾਡੇ ਇੱਥੋਂ ਲਾਗੇ, ਹਰੇਕ ਚੀਜ਼ ਮਿਲ ਜਾਂਦੀ ਇੱਥੋਂ। ਬਰਤਨ ਵੀ ਇੱਥੇ ਹੈਗੇ ਨੇ। ਆਹ ਹੈਗੇ ਜੀ ਪਾਇਦਾਨ, ਮੈਨੂੰ ਪਾਇਦਾਨ ਬਹੁਤ ਸੋਹਣੇ ਲੱਗੇ ਸੀ। ਹੁਣ ਜਦੋਂ ਅਗਲੀ ਵਾਰੀ ਆਵਾਂਗੇ, ਪਾਇਦਾਨ ਲੈ ਕੇ ਜਾਵਾਂਗੇ ਇੱਥੋਂ ਅਸੀਂ। ਹੁਣ ਆਪਾਂ ਵਲੌਗ ਦਾ ਇੱਥੇ ਹੀ ਕਰਦੇ ਐਂਡ। ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ।